ਦੇਖੋ, ਜਿਹੜੀ ਤਕਲੀਫ, ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੀ ਹੰਢਾ ਰਹੇ ਨੇ, ਉਹ ਤੇ ਆਪਾਂ ਸਾਰਿਆਂ ਨੇ, ਤੁਸੀਂ ਦੇਖਿਆ ਖਨੌਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹੰਢਾਇਆ ਸਾਰਿਆਂ ਨੇ। ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ, ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ, ਔਰ ਅਜਿਹੀਆਂ ਸਰਕਾਰਾਂ ਨੂੰ ਕੁਛ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ, ਲੋਕਾਂ ਦੀ ਸਮੱਸਿਆ ਕੀ ਹੈ, ਲੋਕਾਂ ਦੇ ਮੁੱਦੇ ਕੀ ਨੇ, ਲੋਕਾਂ ਦੇ ਮਸਲੇ ਕੀ ਨੇ। ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ, ਮਸਲੇ ਉੱਠੇ ਨੇ, ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ, ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ, ਹੱਲ ਹੋਣੇ ਅਤੀ ਜ਼ਰੂਰੀ ਹੈ। ਅਗਰ ਧਾਰਮਿਕ ਗ੍ਰੰਥਾਂ, ਧਾਰਮਿਕ ਸਥਾਨਾਂ ਦੀ ਹੋ ਰਹੀ ਬੇਅਦਬੀ ਨੂੰ ਅਗਰ ਅੱਜ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ, ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ। ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਮਜ਼ਬੂਤ ਰਹੇਗੀ, ਉਹ ਬਣੀ ਰਹੇਗੀ। ਲੇਕਿਨ ਆਪਾਂ ਇਹ ਦੇਖ ਰਹੇ ਨਾ, ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਹਨੂੰ ਹੈ ਇਹਦੀ, ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ, ਤਾਂ ਉਹ ਸਰਕਾਰ ਇਸੇ ਕਰਕੇ ਇਹ ਬਣਾ ਨਹੀਂ ਰਹੀ। ਨਹੀਂ ਤਾਂ ਗੱਲ ਕਿੱਡੀ ਕੁ ਹੈ। ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ, ਅਖੰਡਤਾ, ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ, ਜਿਹੜਾ ਮਾੜਾ ਜਿਹਾ ਵੀ ਇਹ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਤੇ ਖਾਲਿਸਤਾਨੀ, ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਿਵਾਜਿਆ ਜਾਂਦਾ ਹੈ। ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਾਮੀ ਹਾਂ, ਤੇ ਜਿਹੜੇ ਏਕਤਾ ਅਖੰਡਤਾ ਦੇ ਹਾਮੀ ਆ ਭਾਈ, ਫਿਰ ਏਕਤਾ ਲਈ ਇਹ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ, ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ, ਸਖਤ ਕਾਨੂੰਨ ਬਣ ਜਾਣ, ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ? ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਹੈ ਉਹ ਕਿਹਨੂੰ ਹੈ? ਜਿਨ੍ਹਾਂ ਨੇ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਤੇ ਵਰਤਣਾ ਹੈ। ਪਰ ਮੈਂ ਫਿਰ ਜਨਤਾ ਨੂੰ ਅਪੀਲ ਕਰੂੰਗਾ, ਇਹ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ੍ਹ ਦਾ ਪ੍ਰੋਗਰਾਮ ਇੱਥੇ ਸਰਬ ਧਰਮੀ ਪ੍ਰੋਗਰਾਮ ਰੱਖਿਆ ਗਿਆ ਹੈ, ਇੱਥੇ ਲੋਕਾਂ ਨੂੰ ਵਿਖਾ ਦੇਣਾ ਚਾਹੀਦਾ ਕਿ ਅਸੀਂ ਸਾਰੇ ਧਰਮ, ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਲੈ ਕੇ ਜਥੇਦਾਰ ਜੀ ਨਹੀਂ ਬੈਠੇ, ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ। ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ, ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ, ਉਹ ਗਿਰਜੇ ਦੀ ਵੀ ਗੱਲ ਕਰ ਰਹੇ ਨੇ। ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ ਤਾਂ ਸਾਨੂੰ ਸਾਰੇ ਧਰਮਾਂ ਨੂੰ ਇਕਜੁੱਟ ਹੋ ਕੇ ਅੱਜ ਏਕਤਾ ਵਿਖਾਉਣ ਦੀ ਲੋੜ ਹੈ, ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ ਜਿਹਦੇ 'ਚ ਅਸੀਂ ਫਸ ਚੁੱਕੇ ਹਾਂ ਉਹਦੇ 'ਚੋਂ ਬਾਹਰ ਨਿਕਲੇ ਦਿਸਾਂਗੇ ਜਦੋਂ, ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ, ਇਹਨੂੰ ਬਣਾਉਣ ਦੇ ਲਈ ਸਿੱਧੇ ਰਸਤੇ ਤੇ ਤੁਰੇ। ਜਿਹੜੀ ਅੱਜ
ਦਾ ਜਿਹੜੀ ਜਥੇਬੰਦੀ ਹੈ, ਕਿਸ ਤਰ੍ਹਾਂ ਦਾ ਸਮਰਥਨ ਹੈ ਨਾ?
ਦੇਖੋ, ਸਾਡੀ ਜਥੇਬੰਦੀ ਦੇ ਸਮਰਥਨ ਦੀ ਗੱਲ ਨਹੀਂ ਹੈ, ਮੈਂ ਤਾਂ ਇਹ ਕਹੂੰਗਾ ਕਿ ਅਸੀਂ ਤਾਂ ਹਾਂ ਹੀ ਉਹਦੇ ਜਿਹਦੇ ਲਈ ਉਹ ਬੈਠੇ ਨੇ।
ਸਮੁੱਚਾ ਸਿੱਖ ਜਗਤ ਉਹਦੇ ਚਰਨਾਂ ਦੀ ਧੂੜ ਹੈ, ਜਿਹਦੀ ਬੇਅਦਬੀ ਨੂੰ ਰੋਕਣ ਲਈ ਉਹ ਬੈਠੇ ਨੇ, ਤਾਂ ਸਾਡਾ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਹੋਏਗਾ? ਮੈਂ ਪਹਿਲਾਂ ਵੀ ਇਹ ਵੀਡੀਓ ਦੇ ਰਾਹੀਂ, ਇਸ ਚੈਨਲਾਂ ਦੇ ਰਾਹੀਂ, ਆਪ ਜੀਆਂ ਦੇ ਚੈਨਲਾਂ ਦੇ ਰਾਹੀਂ ਮੇਰੀ ਫੇਰ ਅਪੀਲ ਹੈ ਕਿ ਜਿੱਥੇ ਜਿੱਥੇ ਵੀ ਸਾਡੇ, ਖਾਸ ਕਰਕੇ BKU ਏਕਤਾ ਸਿੱਧੂਪੁਰ ਦੇ ਸਾਡੇ ਵਰਕਰ ਨੇ, ਸਾਡੇ ਕਾਰਕੁਨ ਬੈਠੇ ਨੇ, ਮੇਰੀ ਸਭ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਜਿਹੜਾ ਕੱਲ੍ਹ ਵਾਲਾ ਪ੍ਰੋਗਰਾਮ ਹੈ, ਇਸ ਪ੍ਰੋਗਰਾਮ ਨੂੰ ਤਕੜੇ ਹੋ ਕੇ ਇਹਦੇ 'ਚ ਹਾਜ਼ਰੀ ਲਵਾਓ, ਇਹਨੂੰ ਆਪਾਂ ਸਫਲ ਬਣਾਈਏ ਔਰ ਇਹਦਾ ਅਸੀਂ ਸਮਰਥਨ ਕਰਦੇ ਹਾਂ ਔਰ ਸਮਰਥਨ ਕਰਦੇ ਰਹਾਂਗੇ।
ਜਿਹੜਾ ਆਪ ਜੀ ਦਾ ਅੰਦੋਲਨ ਚੱਲ ਰਿਹਾ,
ਹਾਂ, ਪੰਜਾਬ ਹਰਿਆਣੇ ਦੀ ਆਮ ਪਬਲਿਕ ਦੀ ਪਿੱਠ ਛੁਰਾ ਮਾਰਿਆ ਹੈ, ਕਿਉਂਕਿ ਅਸੀਂ MSP guarantee ਕਾਨੂੰਨ ਮੰਗਦੇ ਸੀ। MSP guarantee ਕਾਨੂੰਨ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ, ਉਦੋਂ ਫਿਰ ਅਗਰ ਸਾਡਾ ਜਿਹੜੇ ਬੁੱਧੀਜੀਵੀ ਬੜਾ ਚਿੱਲਾ ਰਹੇ ਨੇ, ਰੌਲਾ ਪਾ ਰਹੇ ਨੇ ਕਿ ਪਾਣੀ ਗਿਆ ਥੱਲਿਓਂ, ਧਰਤੀ ਹੇਠਲਾ ਪਾਣੀ ਮੁੱਕ ਜਾਣਾ ਹੈ, ਸਿਰਫ ਸਾਡੇ ਕੋਲੇ 15 ਸਾਲ ਦਾ ਪਾਣੀ ਬਚਿਆ ਹੈ। ਉਹ ਪਾਣੀ ਬਚਾਉਣਾ ਬਹੁਤ ਜ਼ਰੂਰੀ ਸੀ ਔਰ ਉਹ ਤਾਂ ਹੀ ਬਚਣਾ ਜੇ MSP guarantee ਕਾਨੂੰਨ ਬਣੇਗਾ, ਲੋਕ ਦੂਸਰੀਆਂ ਫਸਲਾਂ ਵੱਲ ਨੂੰ ਆਪਣਾ ਧਿਆਨ ਕਨਵਰਟ ਕਰਨਗੇ, ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਨਿਕਲਣਗੇ। ਸੋ ਇਹ ਜਿਹੜੀ ਲੜਾਈ ਸੀ, ਇਹ ਜਿਹੜੀ ਮੰਗ ਸੀ, ਇਹ ਪੂਰੇ ਪੰਜਾਬ ਦੇ ਹਰ ਵਰਗ ਦੀ, ਮਜ਼ਦੂਰ ਦੀ, ਮੁਲਾਜ਼ਮ ਦੀ, ਇੰਡਸਟਰੀਲਿਸਟ ਦੀ, ਕਿਸੇ ਵਪਾਰੀ ਦੀ, ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਵਿਅਕਤੀ ਦੀ ਇਹ ਮੰਗ ਹੈ, ਹਰ ਵਿਅਕਤੀ ਦਾ ਇਹ ਮੁੱਦਾ ਸੀ। ਔਰ ਮੈਂ ਕਹੂੰਗਾ ਕਿ ਇਕੱਲੇ ਕਿਸਾਨਾਂ ਦੇ ਪਿੱਠ ਛੁਰਾ ਨਹੀਂ ਮਾਰਿਆ, ਪੂਰੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ, ਜਿਹੜਾ ਸਾਡੇ ਅੰਦੋਲਨ ਨੂੰ 10 ਸਾਲ ਪਿੱਛੇ ਲਿਜਾ ਸਿੱਟਿਆ ਭਗਵੰਤ ਮਾਨ ਨੇ ਸਿਰਫ ਇੱਕ ਸੀਟ ਜਿੱਤਣ ਲਈ।
ਤੇ ਹੁਣ ਇਸ ਤਰ੍ਹਾਂ ਕੋਈ ਹੈ ਅੱਗੇ ਗੱਲਬਾਤ ਚੱਲ ਰਹੀ ਹੈ ਸ਼ਿਵਰਾਜ ਚੌਹਾਨ ਨਾਲ, ਕੇਂਦਰੀ ਖੇਤੀ ਮੰਤਰੀ ਨਾਲ?
ਨਹੀਂ, ਦੇਖੋ, ਸ਼ਿਵਰਾਜ ਚੌਹਾਨ ਨੂੰ ਅਸੀਂ ਇਹ ਕਿਹਾ ਕਿ ਪੰਜਾਬ ਸਰਕਾਰ ਅਗਰ ਸਾਡਾ ਹਿੱਸਾ ਬਣਦੀ ਹੈ ਮੀਟਿੰਗ ਦਾ, ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦੇ ਨਾਲ ਵਿਰੋਧ ਹੈ, ਲੋਕਾਂ ਦੇ ਅੰਦਰ ਨਾਰਾਜ਼ਗੀ ਹੈ, ਔਰ ਉਹਦੇ ਚੋਂ ਇਹਨਾਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰਨੀ ਪੋਸੀਬਲ ਨਹੀਂ ਹੈ। ਪੰਜਾਬ ਭਾਰਤ ਸਰਕਾਰ ਅਗਰ ਸੱਚਮੁੱਚ ਜਿਹੜੀ ਹਮਲਾ ਹੋਇਆ ਜਿੱਦੇ ਉਹਦੇ ਜੋ ਪਾਰਲੀਮੈਂਟ 'ਚ ਭਾਰਤ ਸਰਕਾਰ ਬੋਲੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਗਲਤ ਕੀਤਾ, ਸਾਡੀ ਕਿਸਾਨਾਂ ਨਾਲ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ, ਅਗਰ ਉਹਦੇ ਤੇ ਖੜੀ ਹੈ ਤਾਂ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਲਾਂਭੇ ਕਰਕੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਔਰ ਉਹ ਗੱਲਬਾਤ ਉਹ ਕਦੇ ਵੀ ਕਿਸਾਨ ਭੱਜਦੇ ਨਹੀਂ, ਅਸੀਂ ਗੱਲਬਾਤ ਲਈ ਫਿਰ ਵੀ ਤਿਆਰ ਹੋਵਾਂਗੇ ਜੇ ਪੰਜਾਬ ਭਾਰਤ ਸਰਕਾਰ ਕਿਸਾਨਾਂ ਨਾਲ ਡਾਇਰੈਕਟ ਗੱਲ ਕਰਨ ਲਈ ਰਸਤਾ ਖੋਲ੍ਹਦੇ।
ਜੇ ਸੈਂਟਰ ਖੁਦ ਗੱਲ ਕਰਦਾ ਹੈ ਤਾਂ ਤਿਆਰ ਹੈ ਜਥੇਬੰਦੀ?
ਬਿਲਕੁਲ, ਸਾਰੀਆਂ ਜਥੇਬੰਦੀਆਂ, ਹਰ ਕਿਸਾਨ ਤਿਆਰ ਹੋਏਗਾ ਇਹਦੇ ਲਈ ਗੱਲਬਾਤ।